ਧਰਨੇ ਲਾਏ ਸੀ। ਪਹਿਲਾ ਧਰਨਾ ਮਾਨਸਾ ਤੋਂ ਸ਼ੁਰੂ ਹੋਇਆ, ਪਟਿਆਲਾ ਤੇ ਫਿਰ ਫਿਰੋਜ਼ਪੁਰ, ਹਰ ਜ਼ਿਲ੍ਹੇ ਦੇ ਵਿੱਚ ਅਸੀਂ ਧਰਨਾ ਲਾਇਆ। ਸਾਡੀ ਮੰਗ ਸੀ, ਮੈਨੂੰ ਪਤਾ ਯਾਦ ਹੈ ਜਦੋਂ ਭਗਵੰਤ ਸਿੰਘ ਮਾਨ ਕਹਿੰਦੇ ਸੀ ਮੁਰਗੀ ਦਾ ਤੇ ਮੈਂ ਬੱਕਰੀ ਦਾ ਮੁਆਵਜ਼ਾ ਦੇਵਾਂਗਾ,
ਇਸੇ ਜਗ੍ਹਾ ਤੇ ਕਿਹਾ ਗਿਆ ਨਾ ਸਰ।
ਇੱਥੇ ਬਿਆਨ ਦਿੱਤਾ ਸੀ। ਔਰ ਪਟਿਆਲੇ ਦੇ ਵਿੱਚ ਅਸੀਂ ਫਿਰ ਉਸ ਦਿਨ ਧਰਨਾ ਲਾਇਆ ਸੀ। ਅਸੀਂ ਆਖਿਆ ਯਾਰ ਘਰਾਂ ਦਾ ਦੇ ਦਿਓ, ਜ਼ਮੀਨ ਦਾ ਦੇ ਦਿਓ। ਜਿਹੜੀ ਤੁਸੀਂ ਗੱਲ ਕਹਿੰਦੇ ਹੋ ਕਿ ਆਪੋਜੀਸ਼ਨ ਆਵਾਜ਼, ਆਪੋਜੀਸ਼ਨ ਨੂੰ ਕਿਸੇ ਨੇ ਡਲਾ ਤਾਂ ਮਾਰ ਨਹੀਂ ਸਕਦੀ। ਆਪੋਜੀਸ਼ਨ ਕੋਲੇ ਧਰਨਾ ਹੈ ਤੇ ਜਾਂ ਸ਼ਬਦਾਂ ਦੇ ਰਾਹੀਂ ਤੁਹਾਡੇ ਰਾਹੀਂ ਆਪਣੀ ਗੱਲ ਪਹੁੰਚਾਉਣ ਦਾ ਕੰਮ। ਅੱਜ ਵੀ ਅਸੀਂ ਇੱਥੇ ਆਏ ਹਾਂ, ਕੁਝ ਰਾਸ਼ਨ ਪਾਣੀ ਵੀ ਲੈ ਕੇ ਆਏ ਹਾਂ, ਜੋ ਤਿਲ ਫੁੱਲ ਭੇਟਾ ਮਦਦ ਕਰ ਸਕਦੇ ਹਾਂ, ਜਾਂ ਕੁਝ ਆਪਦੀ ਤਨਖਾਹ ਦੇ ਵਿੱਚੋਂ ਵੀ ਅਸੀਂ ਕੁਝ ਪੈਸੇ ਦੇਵਾਂਗੇ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਕਰਨਾ ਸਰਕਾਰਾਂ ਨੇ ਹੈ ਔਰ ਆਪੋਜੀਸ਼ਨ ਜੇ ਅੱਜ ਹੁਣ ਸਾਰਾ ਰਾਹ ਟੁੱਟੇ, ਇੱਕ ਘੰਟਾ ਮੈਨੂੰ ਉਧਰ ਪਰਲੇ ਪਾਸੇ ਗਿਆ ਸੀ, ਆਉਣ ਤੇ ਲੱਗਿਆ। ਸੋ ਇੱਥੇ ਆਉਣ ਦਾ ਮਕਸਦ ਇਹ ਹੈ ਕਿ ਤੁਹਾਡੇ ਰਾਹੀਂ ਅਸੀਂ ਗੂੰਗੀ ਬਹਿਰੀ ਸਰਕਾਰ ਦੇ ਕੰਨਾਂ ਤੱਕ, ਜਿਹੜੀ ਹੈਲੀਕਾਪਟਰ ਦੇ ਕੇ ਲੋਕਾਂ ਨੂੰ ਬੇਵਕੂਫ ਬਣਾਉਣਾ ਚਾਹੁੰਦੀ ਹੈ। ਹੈਲੀਕਾਪਟਰ 'ਚ ਪੰਜ ਸਵਾਰੀਆਂ ਬਹਿੰਦੀਆਂ ਜਨਾਬ, ਤੇ ਪੰਜਾਂ ਸਵਾਰੀਆਂ ਦਾ ਮਤਲਬ 5 ਕੁਇੰਟਲ ਉਹਦੇ 'ਚ ਮਾਲ ਚੜ੍ਹ ਸਕਦਾ, ਨਹੀਂ ਤਾਂ ਹੈਲੀਕਾਪਟਰ ਡਿੱਗ ਪਊਗਾ। ਇਹ ਬੇਵਕੂਫ ਬਣਾਉਣਾ ਮੁੱਖ ਮੰਤਰੀ ਸਾਹਿਬ ਛੱਡਣ ਵੀ ਮੈਂ ਆਪਦਾ ਹੈਲੀਕਾਪਟਰ ਲਾਤਾ, ਹੁਣ ਹੈਲੀਕਾਪਟਰ ਲਾਤਾ ਤੇ ਕਿੰਨੇ ਲੋਕਾਂ ਨੂੰ ਸਹਾਇਤਾ ਮਿਲੀ। ਸੋ ਇਹ ਗੱਲ ਨਾਲ ਲੋਕਾਂ ਨੂੰ ਸਹਾਇਤਾ ਨਹੀਂ ਮਿਲਣੀ। ਇੱਥੇ ਆਪਦੀਆਂ ਜਿਹੜੀਆਂ ਟੀਮਸ ਹੈ ਜਾਂ ਇੱਥੇ ਰਾਹਤ ਸਮੱਗਰੀ ਹੈ, ਜੋ ਲੋਕਾਂ ਦਾ ਨੁਕਸਾਨ ਹੋਣਾ ਸੀ ਉਹ ਤਾਂ ਹੋ ਗਿਆ। ਔਰ ਜਿੱਥੋਂ ਤੱਕ ਗੱਲ ਹੈ ਜੋ ਘੁਬਾਇਆ ਸਾਹਿਬ ਨੇ ਕਿਹਾ, ਇੱਕ ਮੈਂਬਰ ਆਫ ਪਾਰਲੀਮੈਂਟ ਦਾ ਸੀਮਤ ਦਾਇਰਾ ਹੈ, ਐਮਐਲਏ ਦਾ ਇੱਕ ਸੀਮਤ ਦਾਇਰਾ ਹੈ, ਲੇਕਿਨ ਮੁੱਖ ਮੰਤਰੀ ਦਾ ਦਾਇਰਾ ਬੜਾ ਵੱਡਾ ਹੈ। ਜਦੋਂ 23 ਚ ਫਲੱਡ ਆਇਆ ਸੀ, ਸਰਕਾਰ ਨੂੰ, ਤੁਸੀਂ ਸਾਨੂੰ ਪੁੱਛ ਰਹੇ ਹੋ, ਸਰਕਾਰ ਨੂੰ ਚਾਹੀਦਾ ਸੀ ਕੋਈ ਪ੍ਰਪੋਜ਼ਲ ਬਣਾ ਕੇ ਵਾਟਰ ਰਿਸੋਰਸਸ ਮਿਨਿਸਟਰ ਨੂੰ ਹੁਣ ਤੱਕ ਦਿੱਲੀ 'ਚ ਮਿਲਿਆ ਜਾਂਦਾ। ਮੰਨ ਲਓ ਮੈਂ ਚਿੱਠੀ ਦੇਤੀ, ਮੈਂ ਮੰਗ ਪੱਤਰ ਦਊਂਗਾ, ਮੈਂ ਹੁਣ ਆਉਣ ਵਾਲੇ ਸਮੇਂ 'ਚ ਮੈਂ ਤੇ ਘੁਬਾਇਆ ਸਾਹਿਬ ਅਸੀਂ ਮਿਸਟਰ ਯਾਦਵ ਹੈ ਜਿਹੜਾ ਵਾਟਰ ਰਿਸੋਰਸਸ ਮਿਨਿਸਟਰ, ਉਹਨੂੰ ਮਿਲਾਂਗੇ ਔਨ this ਆ ਜਿਹੜੀ ਡੈਮ ਵਾਲੀ ਗੱਲ ਤੇ। ਲੇਕਿਨ ਸਾਡੇ ਮਿਲਣ ਦੇ ਨਾਲ ਕੇਵਲ ਪ੍ਰਪੋਜ਼ਲ ਅੱਗੇ ਅੱਗੇ ਤੁਰ ਪੈਂਦੀ ਹੈ। ਪੂਰੇ ਉਦੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਨੇ, ਪੰਜਾਬ ਦੀ ਵਾਟਰ ਰਿਸੋਰਸਸ ਮਿਨਿਸਟਰ ਨੇ ਇਹਦਾ ਅੱਗੇ ਤੱਗਾ ਲੈ ਕੇ ਇਹਨੂੰ ਨੇਪਰੇ ਚਾੜ੍ਹਨਾ ਹੈ ਵੀ ਜੀ ਸਾਡੇ ਨਹੀਂ ਆ, ਅਸੀਂ ਲੈਂਡ ਅਕਵਾਇਰ ਕਰਾਂਗੇ, ਤੁਸੀਂ ਆ ਇੰਨਾ ਕੰਮ ਅਸੀਂ ਕਰਦੇ ਹਾਂ। ਸੋ ਲੇਕਿਨ ਇਹਦੇ ਤੇ ਕੋਈ ਉੱਤਾ ਹੀ ਨਹੀਂ ਕੀਤਾ ਜਾਂਦਾ ਜ਼ਿੰਦਗੀ ਦੇ ਵਿੱਚ।
ਨਹੀਂ, ਇਸ ਇਲਾਕੇ ਦੇ ਲੋਕਾਂ ਦੀ ਮੰਗ ਹੈ ਕਿ ਜਿਹੜਾ ਇਹ ਜ਼ਮੀਨ ਹੈ ਜਿੱਥੇ ਹਰ ਵਾਰੀ ਹੜ੍ਹ ਆਉਂਦਾ, ਇਹ ਜ਼ਮੀਨ ਦੇ ਵਿੱਚ ਹੀ ਦਰਿਆ ਵਗਦਾ ਤੇ ਸਾਡਾ ਪੱਕਾ ਹੱਲ ਕੀਤਾ ਜਾਵੇ, ਸਾਡਾ ਮੁਆਵਜ਼ਾ ਦਿੱਤਾ ਜਾਵੇ। ਕੱਲ ਇੱਥੇ ਲਾਲਜੀਤ ਭੁੱਲਰ ਆਏ ਸੀ, ਉਹਨਾਂ ਨੇ ਕਿਹਾ ਸੀ ਵੀ ਅਸੀਂ ਰੇਤਾ ਚੱਕਣ ਦਾ ਦੇ ਦਾਂਗੇ। ਤੁਸੀਂ ਜਿਹੜਾ ਇਹਨਾਂ ਦੀ ਡਿਮਾਂਡ ਇਹ ਹੈ ਕਿ ਸਾਡਾ ਪੱਕਾ ਹੱਲ ਕੀਤਾ ਜਾਵੇ, ਤੁਸੀਂ ਕੀ ਕਰੋਗੇ?
ਕਿਉਂਕਿ ਇਹਨਾਂ ਦੀ ਜੱਦੀ
ਮੈਂ ਸਾਹਿਬ
ਨਹੀਂ, ਕਿਉਂਕਿ ਸਰ ਕਿਹਾ ਜਾਂਦਾ ਹੈ ਕਿ ਦਰਿਆ ਦੀਆਂ ਜ਼ਮੀਨਾਂ, ਪਰ ਦਰਿਆ ਦੀ ਨਹੀਂ, ਮਾਲਕੀ ਜ਼ਮੀਨਾਂ ਨੇ ਹਰ ਵਾਰ।
ਜ਼ਮੀਨਾਂ।
ਜਨਾਬ, ਮੈਂ ਕੱਲ ਸੀਗਾ ਖਡੂਰ ਸਾਹਿਬ ਜੀ, ਉੱਥੇ ਜਿਹੜੀਆਂ ਦਰਿਆ ਦੀਆਂ ਜ਼ਮੀਨਾਂ ਸੀਗੀਆਂ ਉੱਥੇ ਤਾਂ ਪਾਣੀ ਹੈ ਨਹੀਂਗਾ, ਜਿਹੜੀਆਂ ਮਾਲਕੀ ਜ਼ਮੀਨਾਂ ਉਹਨਾਂ 'ਚ ਪਾਣੀ ਹੈ। ਜਿਵੇਂ ਕਹਿੰਦੇ ਦਰਿਆ ਨੂੰ ਸਫਾਈ ਕੀਤੀ ਜਾਵੇ, ਖੋਦਿਆ ਜਾਵੇ, ਮਤਲਬ ਕਿ ਪੱਟਿਆ ਜਾਵੇ। ਹੁਣ ਦਰਿਆ ਤਾਂ ਹੋ ਗਿਆ ਉੱਚਾ ਤੇ ਜ਼ਮੀਨਾਂ ਹੋ ਗਈਆਂ ਨੀਵੀਆਂ, ਪਾਣੀ ਜਾਂਦਾ ਮਾਲਕੀ ਜ਼ਮੀਨਾਂ ਦੇ ਵਿੱਚ। ਅੱਛਾ, ਮੈਨੂੰ ਉੱਥੇ ਇੱਕ ਹੋਰ ਕਹਾਣੀ ਪਤਾ ਲੱਗੀ, ਸ਼ਾਇਦ ਇੱਥੇ ਵੀ ਹੋਵੇ ਇਹ ਗੱਲ, ਇਹਨਾਂ ਜ਼ਮੀਨਾਂ ਨੂੰ ਬੈਂਕ ਲੋਨ ਵੀ ਨਹੀਂ ਦਿੰਦਾ।
ਨਹੀਂ ਦਿੰਦਾ ਜੀ, ਨਹੀਂ ਦਿੰਦਾ।
ਮੈਨੂੰ ਇਹਦੇ ਬਾਰੇ ਪਤਾ ਨਹੀਂ ਸੀ। ਇਹ ਦੇਸ਼ ਦੀ ਪਾਰਲੀਮੈਂਟ 'ਚ ਵੀ ਸਵਾਲ ਚੱਕਾਂਗੇ ਆਉਣ ਵਾਲੇ ਸਮੇਂ 'ਚ ਵੀ ਇਹਨਾਂ ਦਾ ਕਸੂਰ ਕੀ ਹੈ, ਤੁਸੀਂ ਅਕਵਾਇਰ ਕਰ ਲਓ ਇਹਨਾਂ ਦੀਆਂ ਜ਼ਮੀਨਾਂ, ਇੱਥੋਂ ਅਕਵਾਇਰ ਕਰ ਲਓ, ਸਰਕਾਰ ਇਹਨਾਂ ਨੂੰ ਪੈਸੇ ਦੇ ਦੇ, ਤੁਸੀਂ ਦਰਿਆ ਕੱਢ ਲਓ ਨਾ ਕੱਢ ਲਓ, ਇਹਨਾਂ ਨੂੰ ਇਹਨਾਂ ਦੀਆਂ ਜ਼ਮੀਨਾਂ ਦੇ ਪੈਸੇ ਦੇ ਦਿਓ।
ਹਾਂਜੀ, ਅਸੀਂ
ਇਹ ਤਾਂ ਜਾ ਦਰਿਆ ਜਿੱਥੇ ਮਾਰ ਨਹੀਂ ਕਰਦਾ, ਇਹ ਉੱਥੇ ਜਾ ਕੇ ਆਪਣੀ ਜ਼ਮੀਨਾਂ ਲੈ ਲੈਣ। ਆਏ ਸਾਲ ਵਿਚਾਰੇ ਡੁੱਬ ਜਾਂਦੇ ਆ, ਮੁਆਵਜ਼ਾ ਤੁਸੀਂ ਨਹੀਂ ਦਿੰਦੇ, ਮੁਆਵਜ਼ਾ ਤੁਸੀਂ ਨਹੀਂ ਦਿੰਦੇ, ਲੋਨ ਬੈਂਕ ਨਹੀਂ ਦਿੰਦਾ, ਡੁੱਬਣਾ ਇਹਨਾਂ ਨੇ ਹੈਗਾ। ਇਹਨਾਂ ਦਾ ਤਾਂ ਉਲਟਾ ਇਨਵੈਸਟਮੈਂਟ ਹੋ ਰਹੀ ਹੈ, ਇਹ ਆਪਦੇ ਖਰਚੇ ਤੇ ਜਿਹੜੀਆਂ ਫਸਲਾਂ ਬੀਜਦੇ ਉਹ ਡੁੱਬ ਜਾਂਦੀਆਂ। ਸੋ ਬਿਲਕੁਲ ਇਹਨਾਂ ਦੀ ਵਾਜਬ ਹੈ। ਮੈਂ ਦੋ ਗੱਲਾਂ ਕਰਾਂਗਾ ਆਉਣ ਵਾਲੇ ਸਮੇਂ 'ਚ। ਮੈਂ ਤੇ ਘੁਬਾਇਆ ਸਿੰਘ ਇੱਕ ਤਾਂ ਮਿਸਟਰ ਯਾਦਵ ਨੂੰ ਮਿਲਾਂਗੇ, ਜਿਹੜਾ ਵਾਟਰ ਰਿਸੋਰਸਸ ਮਿਨਿਸਟਰ ਹੈ, ਜਿਹੜੀ ਉਹ ਰਿਪੋਰਟ ਦੇ ਮੁਤਾਬਕ ਉਹ ਅਸੀਂ ਮਿਸਟਰ ਸਿੱਕੀ ਵੀ ਮਿਲਣਗੇ ਤੇ ਪਿੰਕੀ ਜੀ ਨੂੰ ਲੈ ਕੇ ਵੀ। ਦੂਜਾ ਜਿਹੜਾ ਇਹਦੇ ਕੰਮ 'ਚ ਹੈ, ਦੇਸ਼ ਦੀ ਲੋਕ ਸਭਾ ਦੇ ਵਿੱਚ ਇਹਨਾਂ ਜ਼ਮੀਨਾਂ ਦੇ ਬਾਰੇ ਅਸੀਂ ਇਹ ਗੱਲ ਕਰਾਂਗੇ, ਆਈਦਰ ਅਕਵਾਇਰ them, either ਉਹਨਾਂ ਨੂੰ ਪ੍ਰੋਪਰ ਪੱਕੇ ਤੌਰ ਤੇ ਮੁਆਵਜ਼ਾ, ਜਿਵੇਂ ਬਾਰਡਰ ਏਰੀਆ ਫੰਡਸ ਆਉਂਦਾ ਤੇ ਤੁਸੀਂ ਇਹ ਦੇ ਦਿਓ ਕਿ ਜਿੱਥੇ ਹੜ੍ਹ ਪੀੜਤ ਜਿਹੜੀਆਂ ਜ਼ਮੀਨਾਂ ਜਿਹੜੀਆਂ ਮਾਰ ਚ ਆਉਂਦੀਆਂ ਪੱਕੀਆਂ, ਉਹਨਾਂ ਵਾਸਤੇ ਤੁਸੀਂ ਆਏ ਸਾਲ ਤੁਸੀਂ ਉਹਨਾਂ ਨੂੰ ਕੋਈ ਨਾ ਕੋਈ ਮਾਲੀ ਸਹਾਇਤਾ ਉੱਥੋਂ ਭੇਜ ਦਿਆ ਕਰੋ, ਪਰਮਾਨੈਂਟ ਹੀ ਹੋ ਜੇ ਇਹ। ਕਦੇ ਮਾਰਚ ਆ ਗਿਆ, ਚਲੋ ਮੈਂ ਨਹੀਂ ਕਹਿੰਦਾ ਵੀ ਉਹਨੂੰ ਲੱਖ ਰੁਪਿਆ ਤੁਸੀਂ ਉਸ ਦੇ ਮੁਤਾਬਕ, ਤਾਂ ਜੋ ਵੀ ਇੰਨੀ ਕੁ ਮਾਰ ਉਹਨਾਂ ਨੂੰ ਪੈ ਜਾਂਦੀ, ਉਹਨਾਂ ਦਾ ਕੰਮ ਚੱਲੀ ਜਾਵੇ, ਉਹ ਕਰਾਂਗੇ।
ਤੇ ਇੱਕ ਕਾਂਗਰਸ ਦੇ ਵਿੱਚ ਕ੍ਰੈਡਿਟ ਵਾਰ ਵੀ ਚੱਲ ਰਹੀ ਹੈ ਜੀ, ਤੁਸੀਂ ਉੱਤੇ ਕੀ ਕਹਿਣਾ ਚਾਹੋਗੇ? ਤੁਸੀਂ ਸੰਗਠਨ ਦੇ ਪ੍ਰਧਾਨ ਆ, ਜਿਹੜੀ ਹੜ੍ਹ ਪੀੜਤ ਇਲਾਕਿਆਂ 'ਚ ਤੁਹਾਡੇ ਲੀਡਰ ਜਾ ਰਹੇ ਆ, ਆਪਸ 'ਚ ਉਲਝ ਵੀ ਰਹੇ ਆ, ਤੁਸੀਂ ਪਾਰਟੀ ਦੇ ਪ੍ਰਧਾਨ ਹੋ, ਕੀ ਕਹਿਣਾ ਚਾਹੋਗੇ ਇਸ ਗੱਲ?
ਕਾਹਦੀ ਕ੍ਰੈਡਿਟ ਵਾਰ ਚੱਲਦੀ ਹੈ? ਪੱਤਰਕਾਰ ਨਹੀਂ ਜਾ ਰਹੇ, ਤੁਹਾਡੀ ਕ੍ਰੈਡਿਟ ਨਹੀਂ ਚੱਲ ਰਹੀ ਵੀ ਮੈਂ ਪਹਿਲਾਂ ਵਿਖਾ ਦਿਆਂ ਤੇ ਉਹ ਪਹਿਲਾਂ ਵਿਖਾ ਦੇ। ਐਵੇਂ ਯਾਰ ਇਹੋ ਜੀ ਗੱਲ ਕਰਦਾ। ਤੁਸੀਂ ਨਹੀਂ ਚਾਹੁੰਦੇ ਕਿ ਮੇਰਾ ਚੈਨਲ ਪਹਿਲਾਂ ਵਿਖਾਊਗਾ ਵੀ ਇੱਥੇ ਕੋਈ ਨੁਕਸਾਨ ਹੋਇਆ?
ਨਹੀਂ, ਪੋਲੀਟੀਸ਼ੀਅਨ ਦਾ ਰਿਸਪੌਂਸਿਬਿਲਿਟੀ ਜ਼ਿਆਦਾ
ਮੈਨੂੰ ਮੈਂ I'm just
ਨਹੀਂ ਰਾਜਾ
ਨਹੀਂ,
asking you.
ਸਾਹਿਬ, ਉਹ ਤਾਂ
No, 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 ਮੈਂ I'm not agree with you.
ਤੁਸੀਂ ਕੰਪੇਅਰ ਕਿਵੇਂ, journalist ਦਾ ਜੌਬ ਹੈ ਨਾ ਜੀ ਇਹ।
ਨਾ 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 ਜੀ, ਇੱਕ ਮਿੰਟ। ਹਰ ਜੇ ਕੋਈ ਪੋਲੀਟੀਸ਼ੀਅਨ ਕੰਮ ਕਰ ਲੇ, ਜੇ ਤਾਂ ਅਸੀਂ ਇੱਥੇ ਆਵਾਂਗੇ ਨਾ, ਤਾਂ then you will ਸੇ ਕਿ ਬਈ ਰਾਜਾ ਵੜਿੰਗ ਤਾਂ ਇੱਥੇ ਬੌੜਿਆ ਹੀ ਨਹੀਂ, ਘੁਬਾਇਆ ਆਇਆ ਹੀ ਨਹੀਂ, ਪਿੰਕੀ ਨਹੀਂ ਆਇਆ। ਜੇ ਅਸੀਂ ਆ ਗਏ, then you have to say ਕਿ ਹਾਂ ਬਈ ਇਹ ਤਾਂ ਕ੍ਰੈਡਿਟ ਵਾਰ ਹੈ। ਸਾਡੇ ਤਾਂ ਦੋਵੇਂ ਪਾਸੇ ਜੁੱਤੀਆਂ ਮਾਰਨੀਆਂ ਹੀ ਮਾਰਨੀਆਂ, ਕਹਿਣ ਦਾ ਮਤਲਬ, ਤੇ ਅਸੀਂ ਖਾਣ ਵਾਸਤੇ ਤਿਆਰ ਹੀ ਹੁੰਦੇ।
ਜੀ।
ਮੇਰੇ ਕਹਿਣ ਦਾ ਬ੍ਰਦਰ, ਹਰ ਬੰਦੇ ਨੇ ਆਪਦੀ ਡਿਊਟੀ ਨਿਭਾਉਣੀ ਹੈ। ਕੋਈ ਐਮਐਲਏ, ਸਰਪੰਚ ਨੇ ਆਪਦਾ ਆਉਣਾ, ਉੱਥੋਂ ਦੇ ਨੰਬਰਦਾਰ ਨੇ ਆਉਣਾ ਵੀ ਯਾਰ ਮੈਂ ਹਾਂ ਦਾ ਦਾਣਾ ਮਾਰ ਕੇ ਆਵਾਂ ਤੇ ਮੇਰੇ ਕੋਲੇ ਕੁਆਂਟਲ ਪੱਠੇ, ਮੈਂ ਉਹੀ ਮਦਦ ਕਰਿਆ ਆਵਾਂ। ਐਵੇਂ ਐਵੇਂ ਜਿੰਨਾ ਬ੍ਰਦਰ ਸਾਡਾ ਤਿਲ ਫੁੱਲ ਭੇਟਾ ਜਿਹੜਾ ਸਾਡੇ ਫਰਜ਼ ਹੈ, ਆਪਦੇ ਫਰਜ਼ਾਂ ਦੀ ਪੂਰਤੀ ਕਰਦੇ ਹੋਏ ਕਿਤੇ ਕਿਸੇ ਨੇ ਜਾਣਾ, ਕਿਸੇ ਨੇ ਅਕਾਲੀਆਂ ਨੇ ਜਾਣਾ, ਕਿਸੇ ਨੇ ਕਾਂਗਰਸੀਆਂ ਨੇ ਜਾਣਾ, ਕਿਸੇ ਨੇ ਝਾੜੂ ਵਾਲੇ ਨੇ ਜਾਣਾ। ਹਾਂ, ਸੱਤਾਧਰ ਪਾਰਟੀ ਦੀ ਜ਼ਿੰਮੇਵਾਰੀ ਜ਼ਿਆਦਾ ਹੁੰਦੀ ਹੈ ਕਿਉਂਕਿ ਉਹ ਤਾਕਤ 'ਚ ਹੈ, ਉਹ ਜ਼ਰੂਰ ਆਪਦੇ ਨਾਲ ਕੁਝ ਨਾ ਕੁਝ ਸਹਾਇਤਾ ਸੇ ਸਰਕਾਰ ਉਹਨਾਂ ਦੇ ਚੱਲਦੀ ਹੈ, ਡੀਸੀਐਸ। ਸਾਡੇ ਨਾਲ ਕੀ ਹੋਊਗਾ? ਕੁਝ ਅਸੀਂ ਮਦਦ ਕਰਾਂਗੇ, ਕੁਝ ਤੁਹਾਡੇ ਰਾਹੀਂ, ਤੁਹਾਡੇ ਚੈਨਲਾਂ ਦੇ ਰਾਹੀਂ ਉਹਨਾਂ ਦੇ ਕੰਨਾਂ ਤੱਕ ਉਹਨਾਂ ਨੂੰ ਮਾੜੀ ਮੋਟੀ ਸ਼ਰਮ ਆਊਗੀ। ਮੈਂ ਮਲੇਰਕੋਟਲੇ ਗਿਆ ਸੀ, ਬੰਦੇ ਡੁੱਬ ਕੇ ਮਰ ਗਏ, ਉਹਨਾਂ ਦਾ ਐਕਸੀਡੈਂਟ ਹੋ ਗਿਆ। ਤੁਹਾਨੂੰ ਸ਼ਾਇਦ ਰਤਨ ਪਤਾ ਹੋਣਾ, ਪਿੱਛੇ ਮੈਂ ਤੇ ਪ੍ਰਤਾਪ ਸਿੰਘ ਬਾਜਵਾ ਖਬਰ ਲੱਗੀ ਸੀ। ਉਹਨਾਂ ਨੂੰ 6 ਮਹੀਨਿਆਂ ਦਾ ਰੁਪਈਆ ਨਹੀਂ ਦਿੱਤਾ ਤੇ ਜਦੋਂ ਜਾਏ, ਅਸੀਂ ਅਜੇ ਭਾਸ਼ਣ ਹੀ ਦੇ ਕੇ ਆਏ ਹਾਂ ਤੇ ਸਰਕਾਰ ਨੇ ਬੰਦੇ ਭੇਜਤੇ ਤੇ ਉਹਨਾਂ ਨੂੰ 2-2 ਲੱਖ ਰੁਪਈਆ ਦੇਤਾ। ਸਾਡਾ ਕੰਮ ਇਹ ਹੈ, ਨਾਲ ਕੁਝ ਆਪਦੀ ਜੇਬ ਖਾਲੀ ਕਰਨੀ ਤੇ ਨਾਲ ਅਸੀਂ ਆਵਾਜ਼ ਬੁਲੰਦ।
ਅੱਛਾ ਵੜਿੰਗ ਸਾਹਿਬ, ਇੱਕ ਹੋਰ ਲਗਾਤਾਰ ਇਹਨਾਂ ਦੀ ਮੰਗ ਰਹਿੰਦੀ, ਪਿਛਲੀਆਂ ਸਰਕਾਰਾਂ ਵੀ ਰਹੀਆਂ ਨੇ, ਇੱਕ ਨੋਚਾਂ ਜਾਂ ਬੰਨ ਇਹਨਾਂ ਦੇ ਬੰਨਿਆ ਜਾਂ, ਕਿਉਂਕਿ ਦਰਿਆ ਦਾ ਏਰੀਆ ਹੈ ਨਹੀਂ, ਮਾਲਕੀ ਜ਼ਮੀਨਾਂ ਨੇ, ਕੋਈ ਇਹਦੇ ਬਾਰੇ ਵੀ ਕੁਝ ਕੀਤਾ, ਹੱਲ ਕੀਤਾ ਜਾ ਸਕਦਾ ਕੋਈ?
ਮੈਂ ਉਹੀ ਕਹਿ ਰਿਹਾ ਸਰ, ਮਾਲਕੀ ਜ਼ਮੀਨਾਂ ਜਾਂ ਤਾਂ ਸਰਕਾਰ ਨੂੰ ਕਵੇ, ਸਰਕਾਰ ਜਿੱਥੇ ਮਾਰ ਕਰਦੀ ਹੈ ਰੋਜ਼ ਅਕਵਾਇਰ ਕਰ ਲਓ ਭਾਈ, ਇਹਨਾਂ ਨੂੰ ਕੋਈ ਲੋਨ ਦੀ ਪ੍ਰੋਵੀਜ਼ਨ ਬਣਾਓ।
ਨਹੀਂ ਸਰ, ਜਿਵੇਂ
ਜਾਂ ਇਹਨਾਂ ਨੂੰ ਪੱਕੇ ਤੌਰ ਤੇ ਮੁਆਵਜ਼ਾ ਆਇਡੈਂਟੀਫਾਈ ਕਰਕੇ, ਜਿਵੇਂ ਹੁਣ ਪਾਣੀ ਆਇਆ ਹੋਇਆ, ਇਹਦੀ ਗਰਦਾਵਰੀ ਸਪੈਸ਼ਲ ਕਰਕੇ ਮੁਆਵਜ਼ਾ ਇਹਨਾਂ ਦਾ ਪੱਕੇ ਤੌਰ ਤੇ, ਉਹਦੇ ਵਿੱਚ ਕੋਈ 30 ਪੈਸੇ ਪੰਜਾਬ ਸਰਕਾਰ ਪਾ ਦੇ, 70% ਕੇਂਦਰ ਦੀ ਸਰਕਾਰ ਪੈ ਜੇ, ਤਾਂ ਜੋ ਜੇ ਮਾਰਚ ਆ ਵੀ ਜਾਵੇ ਤੇ ਇਹਨਾਂ ਦਾ ਉਹਦੇ ਨਾਲ ਗੁਜ਼ਾਰਾ ਚੱਲੀ।
ਨਹੀਂ ਰਾਜਾ ਸਾਹਿਬ, ਜਿਸ ਤਰ੍ਹਾਂ ਬੰਨ ਦੀ ਗੱਲ ਕਰੀਏ, ਕੋਈ ਬੰਨ ਨਹੀਂ ਕੋਈ ਇਹਨਾਂ ਦੇ ਬੰਨਿਆ ਜਾਵੇ ਤਾਂ।
ਮਤਲਬ ਪਹਿਲਾਂ ਕੋਈ ਇਹੋ ਜਿਹਾ ਬਲੂ ਪ੍ਰਿੰਟ ਨਹੀਂ ਤਿਆਰ ਹੋਇਆ? ਕਿਉਂਕਿ ਠੀਕ ਹੈ 2023 ਚ ਆਏ, ਹਾਲਾਂਕਿ 88 ਚ ਵੀ ਆਏ ਆ, ਮਤਲਬ ਪੱਕਾ ਹੱਲ ਕਿਉਂ ਨਹੀਂ?
ਪਹਿਲਾਂ 88 ਦਾ ਜਿਹੜਾ ਫਲੱਡ ਸੀ ਉਹ ਦੇਖਿਆ ਆਪਾਂ ਸਾਰੇ ਦੇਖਿਆ।
ਠੀਕ ਹੈ।
ਉਸ ਤੋਂ ਬਾਅਦ ਕੋਈ ਇੰਨਾ ਵੱਡਾ ਜਾਂ 2023 ਚ ਆਇਆ ਜਾਂ ਹੁਣ ਆ ਜਿਹੜਾ ਇਹ ਵਾਲਾ ਹੈ।
ਤੁਸੀਂ ਇਹਨੂੰ ਮਾਈਨਿੰਗ ਦਾ ਵੀ ਇੱਕ ਕਾਰਨ ਮੰਨਦੇ ਹੋ? ਮਾਈਨਿੰਗ ਦਾ ਵੀ ਕਾਰਨ?
ਮਾਈਨਿੰਗ ਦਾ ਵੀ ਕਾਰਨ ਹੈ। ਮੈਂ ਤਾਂ ਸਰਕਾਰ ਨੂੰ ਇਹ ਵੀ ਕਹਾਂਗਾ ਕਿ ਜਿਹੜੀ ਦਰਿਆਵਾਂ ਦੇ ਵਿੱਚ ਅਸੀਂ ਹੁਣ ਦੇਖਿਆ ਹਰੀਕੇ ਜਿਹੜਾ ਡੈਮ ਹੈ, ਇਹਦੇ ਅੱਗੇ ਆਪ 5 6 6 ਫੁੱਟ ਹੀ ਜਿਹੜੇ ਪਿੱਲਰ ਦਿਸਦੇ ਆ, ਬਾਕੀ ਸਾਰੀ ਰੇਤਾ ਨਾਲ ਭਰੀ ਹੋਈ ਹੈ। ਇਹ ਮਾਈਨਿੰਗ ਦਾ ਸਿਸਟਮ ਵੀ ਚੇਂਜ ਕਰਨ ਵਾਲਾ ਹੈ। ਇੱਥੋਂ ਦੇ ਲੋਕਾਂ ਨੂੰ ਕਹਿ ਦਿੱਤਾ ਜਾਵੇ, ਆਪ ਹੀ ਸਾਫ ਕਰਾ ਸਕਦੇ ਲੋਕ ਹੀ ਜਿਹੜੇ ਪੱਟ ਕੇ ਆਪਦੇ ਘਰਾਂ 'ਚ ਜਾ ਕੇ ਉਹਨੂੰ ਸੇਲ ਕਰਕੇ ਜਿਸ ਤਰ੍ਹਾਂ ਵੀ ਮਿਹਨਤ ਕਰਕੇ ਕਰ ਲੈਣ। ਇਸੇ ਤਰ੍ਹਾਂ ਹੀ ਨਹਿਰਾਂ ਦੇ ਵਿੱਚ ਵੀ ਜਿਹੜੀ ਰੇਤਾ ਵਗੈਰਾ ਆਉਂਦੀ ਹੈ, ਉਹ ਵੀ ਪਿੰਡਾਂ ਦੀ ਜ਼ਿੰਮੇਵਾਰੀ ਜਿੰਨਾ ਜਿੰਨਾ ਪਿੰਡ ਦਾ ਏਰੀਆ ਆਉਂਦਾ ਹੈ।
ਜੇ ਤੁਸੀਂ ਸੱਤਾ ਚਾਹੋਗੇ ਜਦੋਂ ਮੇਰਾ ਸਵਾਲ ਤਾਂ ਹੈਗਾ ਜਦੋਂ
ਯਾਰ ਸਰ, ਸੱਤਾ ਤੋਂ ਪਹਿਲਾਂ ਤਾਂ ਕਿਹਾ ਸਰ, ਸੱਤਾ ਤੋਂ ਪਹਿਲਾਂ ਕਿਹਾ ਜਾਂਦਾ ਨਾ, ਸੱਤਾ ਦੇ ਵਿੱਚ ਤਾਂ ਆਮ ਪਾਰਟੀ।
ਇੱਕ ਮਿੰਟ ਬਾਈ।
ਮੇਰੀ ਗੱਲ ਪੂਰੀ ਹੋ ਲੈਣ ਦਿਓ। ਮੈਂ ਇਹ ਮੇਰੀ ਪ੍ਰਪੋਜ਼ਲ ਦੇ ਵਿੱਚ ਵੀ ਹੈ ਕਿ ਮੈਂ ਜਿਹੜਾ ਜੇ ਕਿਤੇ ਡੈਮ ਬਣ ਜਾਂਦਾ ਹੈ, ਉਹਦੇ ਨਾਲ ਅਸੀਂ ਇਹ ਦਰਿਆ ਦਾ ਏਰੀਆ ਆਇਡੈਂਟੀਫਾਈ ਕਰਾਂਗੇ ਕਿ ਕਿੰਨੇ ਏਰੀਆ ਦੇ ਵਿੱਚ ਦਰਿਆ ਨੂੰ ਡੂੰਘਾ ਕਰਕੇ ਪਾਣੀ ਦਰਿਆ ਤੋਂ ਬਾਹਰ ਨਿਕਲੇ, ਜ਼ਿਆਦਾ ਜਿਹੜਾ ਨਾ ਨਿਕਲੇ, ਤਾਂ ਕਿ ਲੋਕਾਂ ਦੀ ਫਸਲ ਬਚ ਜਾਏ। ਅਸੀਂ ਬੜੇ ਵੱਡੇ ਲੈਵਲ ਤੇ ਆਪਣਾ ਪ੍ਰੋਜੈਕਟ ਜਿਹੜੀ ਮੈਂ ਪ੍ਰਪੋਜ਼ਲ ਦਿੱਤੀ ਹੈ, ਉਹਦੇ ਵਿੱਚ ਲਿਆ ਹੋਇਆ ਹੈ। ਜਦੋਂ ਕਿਤੇ ਸਾਡੀ ਹੁਣ ਸਰਕਾਰ ਆਏਗੀ ਤਾਂ ਆਹ ਜਿਹੜਾ ਪਿਛਲੀ ਵਾਰ ਮੈਨੂੰ ਪਤਾ ਹੈ ਜਿਹੜਾ ਰੇਤਾ ਸੀਗਾ।
ਨਹੀਂ, ਕੀ ਤੁਸੀਂ ਲੋਕਾਂ ਨੂੰ ਮਾਈਨਿੰਗ ਕਰਨ ਦੋਗੇ? ਕਿਉਂਕਿ ਜਦੋਂ ਮਾਈਨਿੰਗ ਦਾ ਨਾਮ ਆਉਂਦਾ ਤਾਂ ਵੱਡੇ ਮਗਰਮੱਛ ਵੀ ਆ ਜਾਂਦੇ।
ਮਾਈਨਿੰਗ ਦੇ ਵਿੱਚ ਅਸੀਂ ਹੁਣ ਵੀ ਕਹਾਂਗੇ, ਹੁਣ ਆਹ ਜਿਹੜਾ ਪਾਣੀ ਆਇਆ ਹੈ, ਲੋਕਾਂ ਦੀ ਫਸਲਾਂ ਦਾ ਤਬਾਹ ਤਾਂ ਤੁਹਾਡੀਆਂ ਹੋਈਆਂ ਤੇ ਚੱਕਣ ਵਾਲੇ ਕੋਈ ਤੋਂ ਹੋਰ ਆ ਜਾਂਦੇ, ਸਰਕਾਰੀ ਬੰਦੇ ਆ ਜਾਂਦੇ। ਉਹ ਅਸੀਂ ਸਰਕਾਰੀ ਬੰਦੇ ਅਸੀਂ ਨਹੀਂ ਆਉਣ ਦੇ, ਤੁਹਾਡੇ ਜ਼ਿਮੀਂਦਾਰ ਹੀ ਇਹਨੂੰ ਸਾਫ਼ ਕਰਕੇ ਆਪਦਾ ਜਿੱਥੇ ਮਰਜ਼ੀ।
ਨਹੀਂ ਪਰ
ਨਹੀਂ ਐਮਪੀ ਸਾਹਿਬ, ਸੱਤਾ ਸੱਤਾ ਤੋਂ ਪਹਿਲਾਂ
ਪੂਰਾ ਕਰਾਂਗੇ।
ਤੁਸੀਂ ਗੱਲ ਕਹਿ ਰਹੇ ਹੋ 100%। ਇੱਕ ਵਾਰੀ ਮੈਂ ਪ੍ਰਪੋਜ਼ਲ ਆਪਣੀ ਗਵਰਨਮੈਂਟ ਨੂੰ ਕਿਹਾ ਸੀ ਕਿ ਤੁਸੀਂ ਨਜਾਇਜ਼ ਮਾਈਨਿੰਗ ਬੰਦ ਕਰਾਉਣੀ ਹੈ ਤਾਂ ਜਾਂ ਉਹਦੇ ਨਾਲ ਜਿਹੜਾ ਵੈਸੇ ਵਾਤਾਵਰਨ ਸਾਡਾ ਖਰਾਬ ਹੁੰਦਾ ਹੈ, ਐਨਵਾਇਰਮੈਂਟ, ਬਹੁਤ ਸਾਰੀ ਥਾਂ ਤੇ ਜ਼ਿਆਦਾ ਡਿੱਗ ਕਰ ਦਿੰਦੇ ਹੋ ਤੁਸੀਂ, ਠੇਕੇਦਾਰ ਨੂੰ ਕੋਈ ਇਹਦਾ ਉਹ ਨਹੀਂ ਹੁੰਦਾ। ਸੋ ਇੱਕ ਰੇਤ ਵੀ ਤੁਹਾਨੂੰ ਮਹਿੰਗਾ ਪੈਂਦਾ ਆ, ਜਿਹੜਾ ਨੁਕਸਾਨ ਹੈ ਕਿਤੇ। ਅਗਰ ਜਨਤਾ ਨੂੰ ਮਾਈਨਿੰਗ ਕਰਨ ਦੀ ਇਜਾਜ਼ਤ, ਤੁਸੀਂ ਪੋਕਲੈਨ ਬੰਦ ਕਰ ਦਿਓ, ਤੁਸੀਂ ਜੀਸੀਬੀ ਬੰਦ ਕਰ ਦਿਓ, ਪੱਕੇ ਤੌਰ ਤੇ ਕਾਨੂੰਨ ਬਣਾ ਦਿਓ ਕਿ ਜੇ ਜੀਸੀਬੀ ਦਰਿਆ ਤੇ ਫੜੀ ਗਈ ਮਾਈਨਿੰਗ ਕਰਦੀ ਜਾਂ ਪੋਕਲੈਨ ਫੜੀ ਗਈ ਤਾਂ ਤੁਹਾਨੂੰ ਘੱਟੋ ਘੱਟ 3 ਸਾਲ ਦੀ ਸਜ਼ਾ ਹੈ।
ਜੀ ਠੀਕ ਹੈ।
ਨਾਲ ਹੀ ਇਹ ਓਪਨ ਕਰ ਦਿਓ ਵੀ ਰੇਤਾ ਜਿੱਥੇ ਪਿਆ, ਮੈਂ 2002 ਦੇ ਵਿੱਚ ਆਪਦਾ ਘਰ ਕੋਠੀ ਪਾਈ ਸੀ ਮੈਨੂੰ ਯਾਦ ਹੈ ਮੈਂ ਇੱਥੋਂ ਗੱਡੀ ਭੇਜ ਦਿੰਦੇ ਸੀ ਇੱਕ ਟਰੱਕ ਤੇ ਉਹ ਰੇਤੇ ਦਾ ਉੱਥੇ ਪੀਪੇ ਵਾਲੇ ਬੰਦੇ ਬੈਠੇ ਹੁੰਦੇ ਸੀ ਤੇ 1100 ਰੁਪਏ 'ਚ ਵੱਡਾ ਟਰੱਕ ਭਰ ਕੇ ਆ ਜਾਂਦਾ ਸੀ।
ਜੀ,
ਲੇਬਰ ਨੂੰ ਲੇਬਰ ਮਿਲਦੀ ਸੀ, ਰੇਤੇ ਵਾਲੇ ਨੂੰ ਰੇਤਾ ਮਿਲ ਗਿਆ ਤੇ ਰੋਜ਼ਗਾਰ ਚੱਲਦਾ ਸੀ, ਨਾਲੇ ਐਨਵਾਇਰਮੈਂਟ ਠੀਕ ਰਹਿੰਦਾ ਸੀ। ਕਿਤੇ ਨਾ ਕਿਤੇ 100% ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਕਿ ਐਨਵਾਇਰਮੈਂਟ ਅੱਜ ਹਿਮਾਚਲ ਕਿਉਂ ਡਿੱਗ ਰਿਹਾ ਸਾਰਾ? ਹਿਮਾਚਲ ਡਿੱਗ ਰਿਹਾ ਕਿ ਐਨਵਾਇਰਮੈਂਟ ਖਰਾਬ ਕਰਤਾ, ਬਿਲਡਿੰਗ ਤੇ ਬਿਲਡਿੰਗ, ਕੰਕਰੀਟ, ਅਸੀਂ ਜੰਗਲਾਂ ਦੀਆਂ ਉਹ ਜਿਹੜੀਆਂ ਸੀਗਾ ਪਹਾੜਾਂ ਦੀ ਸਾਰਾ ਉਹਦਾ ਸਟਰਕਚਰ ਉਹ ਖਰਾਬ ਕਰਤਾ। ਹੁਣ ਰੋਜ਼ ਲੈਂਡਸਲਾਈਡ ਹੋ ਰਹੀ ਹੈ, ਰੋਜ਼ ਲੈਂਡਸਲਾਈਡ ਹੋ ਰਹੀ ਹੈ। ਸੋ ਕਿਤੇ ਨਾ ਕਿਤੇ ਸਾਨੂੰ ਇਹਦੇ ਤੇ ਵੀ ਆਉਣ ਵਾਲੀ ਗਵਰਨਮੈਂਟ ਦੇ
ਤੇ ਲਾਲਜੀਤ ਭੁੱਲਰ ਦੀ ਫਿਰ ਸਟੇਟਮੈਂਟ ਨਾਲ ਤੁਸੀਂ ਸਹਿਮਤ ਹੋ? ਕਹਿ ਰਹੇ ਆ ਕਿ ਵੀ ਅਸੀਂ ਇੱਥੇ ਚੱਕਣ ਦੇਵਾਂਗੇ ਰੇਤਾ।
ਚੱਕਣ ਦੇਣਾ ਚਾਹੀਦਾ ਹੈ। ਉਹਦੀ ਸਟੇਟਮੈਂਟ ਕੀ ਹੈ? ਇੱਥੇ ਜ਼ਿਮੀਂਦਾਰ ਦੀ ਫਸਲ ਤੁਹਾਡੀ ਖਰਾਬ ਹੋਈ ਹੈ ਤੇ ਰੇਤੇ ਦਾ ਕੋਈ ਫਾਇਦਾ ਹੋ ਗਿਆ ਕਿ
ਤੁਹਾਡੇ ਸਵਾਲ ਬੜੇ ਅੱਛੇ ਸਵਾਲ ਨੇ, ਤੁਸੀਂ ਕਿਸਾਨਾਂ ਦੀ ਗੱਲ ਕਰ ਰਹੇ ਹੋ। ਗੱਲ ਇਹ ਕਿ ਪਹਿਲਾਂ ਤਾਂ ਪੰਜਾਬ ਸਰਕਾਰ ਨੇ ਭੱਜ ਕੇ 50,000 ਰੁਪਏ ਇਹਨਾਂ ਨੂੰ ਮੁਆਵਜ਼ਾ ਦੇਣ, ਸੈਂਟਰ ਸਰਕਾਰ ਜਿਹੜੀ ਹੈ 50,000 ਰੁਪਏ ਮੁਆਵਜ਼ਾ।
ਮੈਂ ਵੀ।
ਬੰਦੇ ਵੀ ਤਾਰੂ ਅੰਦਰ।